6 ਤਰੀਕ ਦਾ ਵਾਕਾ ਮੈਂ ਮੇਰੇ ਫਾਦਰ ਤੇ ਮਦਰ ਮੈਂ ਉਹਨਾਂ ਨੂੰ ਹਸਪੀਟਲ ਤੋਂ ਲੈ ਕੇ ਘਰ ਆਇਆ ਸੀ ਇਹਨੂੰ ਬਿਟਵੀਨ ਹੀ ਇਹ ਯਾਦਾ ਸਾਰੇ ਸਾਡੇ ਦਫ਼ਤਰ ਨੂੰ ਪਤਾ ਵੀ ਉਹ ਜ਼ਿਆਦਾ ਉਹਨਾਂ ਦੀ ਏਜ ਜ਼ਿਆਦਾ ਤੇ ਉਹਨਾਂ ਦੇ ਲਈ ਮੈਨੂੰ ਤਕਰੀਬਨ ਜਾਣਾ ਪੈਂਦਾ ਰਾਤ ਭਰਾਤ ਵੀ ਪਰ ਜਦੋਂ ਮੈਂ ਉੱਥੇ ਘਰ ਦੇ ਵਿੱਚ 11 ਜਿਨ੍ਹਾਂ ਨੇ ਮੋਦੀ ਦੇ ਲਾਇਦੇ ਬੈਰੀਕੇਡ ਤੋੜਤੇ ਆ ਤੇ ਆ ਕੀ ਚੀਜ਼ ਹੈਗੀ ਆ 11 ਲਿਕੇ ਰੋ ਰਮਾਨ ਜਿੱਥੇ ਹੈਗੀ 11 11 ਵਜੇ ਇੱਕ ਬੰਦਾ ਆਉਂਦਾ ਇੱਕ ਬੰਦਾ ਆਉਂਦਾ 11 ਵਜੇ ਆ ਕੇ ਵੀਡੀਓ ਦੇ ਵਿੱਚ ਗੱਲਬਾਤ ਕਰਦਾ ਬੰਦਿਆਂ ਨੂੰ ਕੁਛਦਾ ਮੇਰੇ ਸਾਹਮਣੇ ਗਵਾਂਡੀਆਂ ਦੇ ਉਹਨਾਂ ਦੇ ਉਹਨਾਂ ਨੂੰ ਥ੍ਰੈਡ ਕੀਤਾ ਜਾਂਦਾ ਮੇਰੀ ਗੱਡੀ ਨੂੰ ਡੈਮੇਜ ਕੀਤਾ ਉਹਦੇ ਵਿੱਚ ਅਹਿਮ ਮੇਰੇ ਜਿਹੜੇ ਡਾਕੂਮੈਂਟ ਉਹਨਾਂ ਨੂੰ ਡੈਮੇਜ ਕੀਤਾ ਗਿਆ ਇੰਨਾ ਜ਼ਿਆਦਾ ਮਤਲਬ ਉਹਨਾਂ ਦਾ ਦਹਿਸ਼ਤ ਕਰ ਦੇਦਾ ਮਾਹੌਲ ਵੀ ਅਸੀਂ ਸਾਰਾ ਪਰਿਵਾਰ ਜਿਹੜਾ ਮੇਰੇ ਬੱਚੇ ਤੱਕ ਜਿਹੜੇ ਆ ਇਸ ਵਕਤ ਵੀ ਉਹ ਪੂਰੇ ਉਹ ਡਿਪਰੈਸ਼ਨ ਚ ਚਲੇ ਗਿਆ ਕਿਉਂ ਮੇਰਾ ਕੀ ਗਲਤੀ ਹੈ ਜੀ ਕੀ ਮੈਂ ਸਰਕਾਰ ਦਾ ਕੰਮ ਕਰਨਾ ਤਾਂ ਕਰਕੇ ਕੀ ਮੈਂ ਅਪਲੀਕੇਸ਼ਨ ਦਿੱਤੀ ਉੱਤੇ ਕੰਮ ਹੀ ਨਹੀਂ ਹੋਣੀ ਕੀ ਲੱਗਦਾ ਗੱਡੀ ਕਿਉਂ ਕੀ ਰੰਜਸ਼ ਕੀ ਆਗੀ ਇੰਦਰ ਇਹ ਤੇ ਉਹ ਜਾਣ ਸਕਦਾ ਅੱਜ ਤਾਂ ਨਾ ਨਾ ਰੋਜ਼ ਰੋਜ਼ ਪੈ ਵੀਖੋ ਜੀ ਕਿਸੇ ਵੀ ਚੀਜ਼ ਦੇ ਹੱਥ ਹੁੰਦੀ ਆ ਪੰਜ ਦਿਨ 6 ਦਿਨ ਵੇਟ ਕੀਤੀ ਵੀ ਚਲੋ ਅੱਜ ਵੀ ਕੱਲ ਵੀ ਅੱਜ ਵੀ ਕੋਈ ਨਾ ਕਿਤੇ ਕੋਈ ਨਾ ਕੋਈ ਸੁਣਾਈ ਹੋਊਗੀ ਪਰ ਕੋਈ ਸੁਣਾਈ ਨਹੀਂ ਡੰਡੀ ਪਾ ਹੋਇਆ ਪਏ ਬੰਦਾ ਹੈਕ ਹੋਣ ਵਿੱਚ ਤੁਹਾ ਦਾ ਬਿਲਕੁਲ ਜੀ ਇਹ ਵੀਡੀਓ ਦੇ ਵਿੱਚ ਆ ਜੀ ਉੱਤੇ ਵਿੱਚ ਦੂਜੀ ਰਾਈ ਕੋਈ ਨਹੀਂ ਕੌਣ ਹੈ ਬੰਦਾ ਇਹ ਇਹ ਇਹਦੇ ਵਿੱਚ ਵੀਡੀਓ ਦੇ ਵਿੱਚ ਹੁਣ ਬਾਕੀ ਚੀਜ਼ ਜਿਹੜੇ ਪੁਲਿਸ ਦਾ ਕੰਮ ਆ ਵੈਰੀਫਾਈ ਕਰੇ ਇਹ ਕਿਹੜਾ ਬੰਦਾ ਕਿਹੜਾ ਨੇ ਉਹਦਾ ਨਾਂ ਕੀ ਉਹਦੇ ਪਿਓ ਦਾ ਨਾਂ ਕੀ ਹੈ ਬਾਕੀ ਚੀਜ਼ਾਂ ਉਹ ਵੈਰੀਫਾਈ ਕਰ ਜਿੱਦਾਂ ਪੁਲਿਸ ਕਹਿ ਰਹੀ ਹੈ ਵੀ ਇਹ ਨਾਲ ਸਮਝੌਤਾ ਕਰ ਲਓ ਰਾਜਨਾਵਾ ਕਰ ਲਓ ਜਦੋਂ ਨਾਲ ਪੁਲਿਸ ਨੂੰ ਪਤਾ ਬੰਦਾ ਕੌਣ ਹੈ ਕਿਥੋਂ ਰਹਿਣ ਵਾਲਾ ਹੈਗਾ ਮੇਰੇ ਹਿਸਾਬ ਨਾਲ ਤਾਂ ਪਤਾ ਹੋਊਗਾ ਜੀ ਕੀ ਕਹਿੰਦੀ ਪੁਲਿਸ ਹੁਣ ਅਜੇ ਤੱਕ ਕੁਝ ਗੱਲ ਨਹੀਂ ਜੀ ਮੈਂ ਹੀ ਬੰਦਾ ਨਾ ਮੈਂ ਤਿੰਨ ਵਾਰੀ ਵੀ ਆਇਆ ਆਪ ਖੁਦ ਆਇਆ ਮੇਰੇ ਨਾਲ ਸਟਾਫ ਆਇਆ ਮੈਂ ਸਭ ਤੋਂ ਪਹਿਲਾਂ ਇਹ ਗੱਲ ਕਹਿਣਾ ਪੁਲਿਸ ਪ੍ਰਸ਼ਾਸਨ ਨੂੰ ਪਹਿਲਾਂ ਸਿਕਿਉਰਿਟੀ ਪ੍ਰੋਵਾਈਡ ਕਰੋ ਮੈਨੂੰ ਯਾਰ ਅੱਜ ਤੂੰ ਹੀ ਕੂੜਾ ਵੀ ਬਾਹਰ ਕਿਉਂ ਠਣ ਦੇ ਬਾਹਰ ਲਾਇਆ ਦੇਖੋ ਜ ਕਿੱਧਰ ਜਾਊਗਾ ਬੰਦਾ ਕਿੱਥੇ ਰੋਣਾ ਰੋਵੇ ਆਪਣਾ ਲੱਗਦਾ ਵੀ ਜਿਸ ਤਰ੍ਹਾਂ ਕ ਅਫਸਰ ਸੇਫ ਨਹੀਂ ਹੈਗਾ ਤੇ ਬਾਕੀ ਬਿਲਕੁਲ ਜੀ ਬਿਲਕੁਲ ਹੁਣ ਤੁਹਾਡੀ ਕੀ ਮੰਗ ਹੈ ਮੇਰੀ ਸਭ ਤੋਂ ਪਹਿਲੀ ਮੰਗ ਆ ਮੈਨੂੰ ਸਕਿਉਰਟੀ ਪ੍ਰੋਵਾਈਡ ਕਰੋ ਸੈਪਰੰਡ ਜਿਹੜਾ ਆ ਜੋ ਕਾਨੂੰਨੀ ਕਾਰਵਾਈ ਕਰੋ ਧੰਨ ਲਗਾ ਗਿਆ ਕਿਉਂ ਲਗਾ ਗਿਆ ਕੀ ਮੰਗੇ ਪੰਜ 6 ਦਿਨ ਦਾ ਵਾਕਿਆ ਹੋਇਆ ਮੇਰੇ ਪਹਿਲਾਂ ਇੱਥੇ ਅਸ਼ੋਕ ਜੀ ਯੋ ਰਹੇ ਨੇ ਹੁਣ ਸੁਪਰੀਡੈਂਟ ਨੇ ਇੱਥੇ ਨਗਰ ਕੌਂਸਲ ਇਹਨਾਂ ਦੀ ਮੈਨੂੰ ਕਾਲ ਆਉਂਦੀ ਆ 6 ਤਰੀਕ ਨੂੰ ਕਿ 7 ਤਰੀਕ ਨੂੰ 11 ਵਜੇ ਕਾਲ ਆਉਂਦੀ ਆ ਵੀ ਪ੍ਰਧਾਨ ਜੀ ਮੇਰੇ ਘਰ ਦੇ ਬਾਹਰ ਕੁਝ ਲੋਕ ਜਿਹੜੇ ਆ ਮੇਰਾ ਗੇਟ ਭੰਨ ਰਹੇ ਆ ਤੇ ਗੱਡੀ ਭੰਨ ਰਹੇ ਆ ਮੈਂ ਲੜਕੇ ਨੂੰ ਇੱਥੇ ਮੇਰਾ ਕਾਉਂਸਲਰ ਆ ਉਹਦੇ ਲਾਗੇ ਘਰ ਆ ਮੈਂ ਕਿਹਾ ਜਾਈਂ ਯਾਰ ਜਲਦੀ ਜਰਾ ਦੇਖੀ ਜਾ ਕੇ ਕਿ ਕੀ ਹੋਇਆ ਮੈਨੂੰ ਕਾਲ ਆਈ ਕਹਿੰਦੇ ਜੀ ਉਹ ਕੋਈ ਲੜਕਾ ਵਾ ਉਹ ਤੇ ਭੰਨ ਰਿਹਾ ਤੇ ਉਹਦੇ ਹਥਿਆ ਉਹਦੇ ਹੱਥ 'ਚ ਵਿਆਪਨ ਜਦੋਂ ਜਾ ਕੇ ਵੈਰੀਫਾਈ ਕੀਤਾ ਵਾਕਿਆ ਗੱਡੀ ਭੱਜੀ ਸੀ ਮੈਂ ਐਸ ਐਚਓ ਸਾਹਿਬ ਨੂੰ ਕਾਲ ਕੀਤੀ ਪੀਸੀਆਰ ਤੇ ਕਾਲ ਕੀਤੀ ਐਮਐਲਏ ਸਾਹਿਬ ਨੂੰ ਦੱਸਿਆ ਐਮਐਲਏ ਸਾਹਿਬ ਨੇ ਕਾਲ ਕੀਤੀ ਐਸਐਚਓ ਸਾਹਿਬ ਨੂੰ ਇਹਨਾਂ ਨਾਲ ਗੱਲ ਹੋਈ ਫਿਰ ਇਹਨਾਂ ਨੇ ਮੁਲਾਜ਼ਮ ਭੇਜੇ ਫਿਰ ਅਸੀਂ ਵੈਰੀਫਾਈ ਕੀਤਾ ਜਦੋਂ ਗਵਾਨ ਚ ਸਾਹਮਣੇ ਘਰ ਸੀ ਜਦੋਂ ਇਹ ਸ਼ਖਸ ਆਇਆ ਇਹਨੇ ਆਣ ਕੇ ਪੁੱਛਿਆ ਵੀ ਅਸ਼ੋਕ ਜੀ ਦਾ ਘਰ ਕਿਹੜਾ ਉਹਨਾਂ ਨੇ ਕਿਹਾ ਜੀ ਸਾਹਮਣਾ ਘਰ ਆ ਜਦੋਂ ਇੰਨੀ ਗੱਲ ਹੋਈਏ ਤਾਂ ਉਹਦੇ ਨਾਲ ਇੱਕ ਸਾਹਮਣੇ ਗਵਾਨ ਵਾਲੇ ਜਿਹੜਾ ਘਰ ਸੀ ਉਹਦੇ ਨਾਲ ਬੱਚਾ ਸੀ ਉਹ ਉਹ ਕਹਿੰਦਾ ਵੀ ਆ ਘਰ ਆ ਇਹ ਵੱਟਾ ਫੜ ਕੇ ਲਾਗੋ ਤੇ ਗੱਡੀ ਭੰਨੀ ਸਟਾਰਟ ਕਰਤੀ ਤੇ ਇਹਦੇ ਦਰਵਾਜੇ ਦੇ ਉੱਤੇ ਇੱਕ ਕੈਮਰਾ ਲੱਗਾ ਉਹਦੀ ਤਾਰ ਪੁੱਟਤੀ ਜਦੋਂ ਉਹਨੇ ਕਿਹਾ ਵੀ ਯਾਰ ਗੱਡੀ ਕੋ ਭੰਨੀ ਸਟਾਰਟ ਕਰਤੀ ਆ ਕਹਿੰਦਾ ਅੰਦਰ ਜਾਣਾ ਕਿ ਗੋਲੀ ਖਾਣੀ ਆ ਉਹ ਅੰਦਰ ਚਲਾ ਗਿਆ ਉਹਨੇ ਇਹਨੂੰ ਕਾਲ ਕੀਤੀ ਆ ਤੇਰੇ ਘਰ ਦੇ ਬਾਹਰ ਤੇਰੀ ਗੱਡੀ ਭੰਨ ਰਿਹਾ ਕੋਈ ਤੇ ਵੱਟੇ ਮਾਰ ਰਿਹਾ ਬਾਹਰ ਨਾਲ ਹੀ ਇਹਦੀ ਮੈਨੂੰ ਕਾਲ ਆਈ ਫਿਰ ਅਸੀਂ ਮੌਕੇ ਤੇ ਪਹੁੰਚੇ ਉਦੋਂ ਨੂੰ ਉਹ ਸਾਰਾ ਵਾਕਿਆ ਜਿਹੜਾ ਉਹ ਖਤਮ ਹੋ ਗਿਆ ਸੀ ਉਸ ਤੋਂ ਬਾਅਦ ਪੁਲਿਸ ਦੇ ਧਿਆਨ ਚ ਲਿਆਂਦਾ ਕੰਪਲੇਂਟ ਲਿਖ ਕੇ ਦਿੱਤੀ ਪਹਿਲਾਂ ਤੇ ਜਦੋਂ ਇੱਥੇ ਆਏ ਅੱਜ ਕੱਲ ਇਹ ਮੁੰਛੀਆਂ ਦੇ ਵੀ ਜਿਹੜੇ ਆ ਐਸ ਐਚਓ ਤੋਂ ਵੀ ਕਹਿੰਦੇ ਅਸੀਂ ਤਾਂ ਇਹਨਾਂ ਨੇ ਦਰਖਾਸਤ ਲਿਖੀ ਵੀ ਕਿਸੇ ਦਰਖਤ ਡਿੱਗਣ ਕਰਕੇ ਜਿਹੜੀ ਗੱਡੀ ਜੜੀ ਆ ਉਹ ਟੁੱਟ ਗਈ ਆ ਮੈਂ ਐਸ ਐਚਓ ਸਾਹਿਬ ਨਾਲ ਫੇਰ ਗੱਲ ਕੀਤੀ ਮੈਂ ਐਸ ਐਚਓ ਸਾਹਿਬ ਵੀਡੀਓ ਦੇਖੀ ਆ ਬੰਦਾ ਟਰੈਸ ਹੋ ਗਿਆ ਕਿਹੜਾ ਵਾ ਕਹਿੰਦੇ ਜੀ ਫੇਰ ਦਰਖਾਸਤ ਇਹ ਤੇ ਦੇ ਗਏ ਆ ਵੀ ਦਰਖਤੋਂ ਮੈਂ ਇਹ ਦੇ ਨਹੀਂ ਗਏ ਤੁਸੀਂ ਲਿਖੀ ਆ ਫੇਰ ਆਪਾਂ ਕੰਪਲੇਂਟ ਦਿੱਤੀ ਐਸ ਐਸ ਪੀ ਸਾਹਿਬ ਨੂੰ ਮਿਲੇ ਡੀ ਐਸ ਪੀ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਫਿਰ ਜਦੋਂ ਇਹਨਾਂ ਨੂੰ ਦਰਖਾਸਤ ਦਿੱਤੀ ਵੀ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ ਕੋਈ ਕਾਰਵਾਈ ਨਹੀਂ ਪੰਜ ਛੇ ਦਿਨਾਂ ਤੋਂ ਮੈਨੂੰ ਨਹੀਂ ਪਤਾ ਕਿਹਦਾ ਪ੍ਰੈਸ਼ਰ ਹੈ ਇਹਨਾਂ ਤੇ ਇੱਕ ਗੁੰਡਿਆਂ ਦੀ ਮਦਦ ਕਰ ਰਹੀ ਹੈ ਸਰਕਾਰ 6 ਦਿਨ ਹੋ ਗਏ ਆ ਇਹ ਸੁਪਰੀਡੈਂਟ ਆ ਸਾਰੇ ਸ਼ਹਿਰ ਦਾ ਇਹਨਾਂ ਨੇ ਸਵੇਰੇ ਸਫਾਈ ਕਰਾਉਣੀ ਹੁੰਦੀ ਆ ਇਹਨਾਂ ਨੇ ਸੁਪਰਵੀਜ਼ਨ ਕਰਨਾ ਇਹ ਉਦੋਂ ਦੇ ਇਹਨਾਂ ਦੇ ਬੱਚੇ ਵੀ ਸਹਿਮ ਦੇ ਮਾਹੌਲ ਚ ਨੇ ਬਾਹਰ ਨਹੀਂ ਨਿਕਲੇ ਉਦੋਂ ਦੇ ਘਰੋਂ ਮੈਨੂੰ ਇਹਨਾਂ ਦੇ ਫੈਮਿਲੀ ਮੈਂਬਰਾਂ ਦੀ ਕਾਲ ਆਈ ਦੋ ਤਿੰਨ ਵਾਰੀ ਵੀ ਪ੍ਰਧਾਨ ਜੀ ਸਾਡੇ ਉਹਦਾ ਨੁਕਸਾਨ ਨਾ ਕੋਈ ਕਰ ਦੇ ਪਰ ਪੁਲਿਸ ਜਿਹੜੀ ਅੱਜ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉੱਪਰੋਂ ਅੱਜ ਫੋਨ ਆਇਆ ਕਮੇਟੀ ਘਰ ਮੈਂ ਕਿਸੇ ਫੰਕਸ਼ਨ 'ਚ ਸੀ ਕਿ ਈਓ ਸਾਹਿਬ ਇੱਥੇ ਆਓ ਤੇ ਆਣ ਕੇ ਕੰਪਰੋਮਾਈਜ਼ ਕਰੋ ਮੈਂ ਕਿਹਾ ਯਾਰ ਇਦਾਂ ਧੱਕਾ ਨਹੀਂ ਹੋਣਾ ਜੇ 6 ਦਿਨੇ ਉਹਨਾਂ ਨੂੰ ਦੇ ਦਿੱਤੇ ਆ ਚਲੋ ਅੱਜ ਚੱਲਦੇ ਆਂ ਨਾ ਗੱਲ ਹੀ ਕਰ ਲਈਏ ਅਸੀਂ ਗੱਲ ਕਰਨ ਆਏ ਆ ਤੇ ਆਉਂਦਿਆਂ ਕਹਿੰਦੇ ਆ ਜੀ ਚਲੋ ਛੱਡੋ ਪਰ ਮਕਾਈਏ ਰਾਜਨਾਮਾ ਜਿਹਦੇ ਕੋਲ ਗਲਤੀ ਹੋ ਗਈ ਆ ਯਾਰ ਇਹ ਤਾਂ ਕਾਦੀ ਗਲਤੀ ਆ ਕਿਸੇ ਬੰਦਾ ਅੰਦਰ ਬੈਠਾ ਕੰਪਰੋਮਾਈਜ਼ ਨਹੀਂ ਕਰ ਰਹੇ ਆ ਪੁਲਸ ਵਾਲੇ ਵੀ ਆਓ ਕੰਪਰੋਮਾਈਜ਼ ਕਰਨਾ ਯਾਰ ਇਹ ਤੇ ਬਿਹਾਰ ਤੋਂ ਵੀ ਗਾਹ ਨਿਕਲ ਗਿਆ ਜੇ ਆਪਾਂ ਉਦੋਂ ਦਾ ਮੀਡੀਆ ਚ ਨਹੀਂ ਦੱਸਿਆ ਸਾਡੇ ਕੋਲ ਫੋਟੋਜ਼ ਨੇ ਅਈ ਆਖਿਆ ਯਾਰ ਬੈਠ ਕੇ ਜੇ ਇਹਨਾਂ ਨੂੰ ਪੁੱਛ ਲੈਣ ਵੀ ਗੱਲ ਕੀ ਆ ਪਹਿਲਾਂ ਦੱਸੋ ਵੀ ਉਹਦੀ ਦੁਸ਼ਮਣੀ ਕੀ ਆ ਉਹਦੇ ਨਾਲ ਫਿਰ ਉਹਦੇ ਤੇ ਕੋਈ ਕਾਰਵਾਈ ਨਹੀਂ ਕਰਦੇ ਜੇ ਕਾਰਵਾਈ ਨਹੀਂ ਕਰਦੇ ਦੇ ਉਤੋਂ ਇਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੇ ਨੇ ਵੀ ਰਾਜੀਨਾਮਾ ਕਰ ਲਾ ਫਿਰ ਤੇ ਯਾਰ ਮੇਰੇ ਸਫਾਈ ਸਾਹਿਬਕ ਸਵੇਰੇ 6 ਵਜੇ ਵਿਚਾਰੇ ਇਹ ਗਰੀਬ ਲੋਕ ਸਵੇਰੇ ਉੱਠ ਕੇ 6 ਵਜੇ ਸਫਾਈ ਕਰਨ ਜਾਂਦੇ ਤੇ ਯਾਰ ਜਿਹੜਾ ਮਰਜੀ ਇਹਨਾਂ ਨੂੰ ਕੁੱਟੂਗਾ ਸਾਡੀ ਮੰਗ ਕੀ ਹੈਗੀ ਆ ਸਾਡੀ ਮੰਗ ਇਹ ਆ ਤੁਰੰਤ ਦੋਸ਼ੀ ਅੰਦਰ ਬਿਠਾ ਕੇ ਚਾਹ ਪੀ ਰਹੇ ਨੇ ਤੁਰੰਤ ਕਾਰਵਾਈ ਕੀਤੀ ਜਾਏ ਪਰਚਾ ਕੀਤਾ ਜਾਏ ਜੇ ਨਹੀਂ ਕੀਤਾ ਸਵੇਰ ਤੋਂ ਮੁਕੰਮਲ ਸਫਾਈ ਜਿਹੜੀ ਆ ਉਹ ਬੰਦ ਕੀਤੀ ਜਾਊ ਜਿੰਨੇ ਸਮੂਹ ਕਾਉਂਸਲਰ ਸਬਾਨ ਵੀ ਇੱਥੇ ਪਹੁੰਚ ਰਹੇ ਨੇ ਉਸ ਤੋਂ ਇਲਾਵਾ ਬਾਅਦ ਹਲਕੇ 'ਚ ਵੀ ਸਾਰੇ ਸਰਪੰਚਾਂ ਨੂੰ ਮੈਂਬਰਾਂ ਨੂੰ ਆਪਣੇ ਮੋਦਵਾਰਾਂ ਨੂੰ ਡਿਊਟੀਆਂ ਲਾ ਕੇ ਸਾਰਾ ਹੀ ਸ਼ਹਿਰ ਜਾਮ ਕਰਕੇ ਰੱਖ ਦਾਂਗੇ ਜੇ ਪਰਚਾ ਦਰਜ ਕਰਨਾ ਕਾਰਵਾਈ ਕਰਨੀ ਕਰ ਦੇਣ ਉਸ ਤੋਂ ਇਲਾਵਾ ਸਾਡੇ ਕੋਈ ਉਹਨਾਂ ਚ ਨਾ ਨਾ ਕੋਈ ਕੰਪਰੋਮਾਈਜ਼ ਨਹੀਂ